ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਕਾਮਗਾਰ ਕਰਮਚਾਰੀ ਕਾਂਗਰਸ ਜਾਣੀ KKC ਵਿਭਾਗ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਡੋਮਾ ਪਰਿਸੰਘ। ਮਨਰੇਗਾ ਸਕੀਮ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰੈਸ ਕਾਨਫਰੰਸਾਂ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਔਰ ਲੋਕਾਂ ਨੂੰ ਇਸ ਗੱਲ ਲਈ ਮੈਂ ਸੁਚੇਤ ਕਰਨਾ ਚਾਹੁੰਦਾ ਕਿ ਮਨਰੇਗਾ ਦੇ ਪੁਰਾਣੇ ਕਾਨੂੰਨ ਨੂੰ ਬਦਲ ਕੇ ਜਿਹੜਾ ਨਵਾਂ ਕਾਨੂੰਨ ਲੈ ਕੇ ਆਂਦਾ ਹੈ, ਬੀਜੇਪੀ ਨੇ ਸ਼ਰਾਰਤ ਦੇ ਨਾਲ ਇਹਦੇ ਵਿੱਚ ਰਾਮ ਦਾ ਨਾਂ ਲੈ ਕੇ ਆਂਦਾ ਤਾਂ ਕਿ ਲੋਕ ਜਦੋਂ ਵਿਰੋਧ ਕਰਨਗੇ ਤਾਂ ਉਹਨਾਂ ਨੂੰ ਅਸੀਂ ਇਮੋਸ਼ਨਲੀ ਬਲੈਕਮੇਲ ਕਰਾਂਗੇ ਕਿ ਦੇਖ ਰਾਮ ਦਾ ਨਾਂ ਇਸ ਕਰਕੇ ਵਿਰੋਧ ਕਰਦੇ ਆ। ਪਰ ਇਹ ਜਿੱਦੋਂ ਗਲਤ ਹੈ। ਕਾਂਗਰਸ ਪਾਰਟੀ ਚਾਹੁੰਦੀ ਹੈ ਕਿ 200 ਦਿਨ ਮਨਰੇਗਾ ਦਾ ਕੰਮ ਜਿਹੜਾ ਹੈਗਾ ਉਹ ਚੱਲਣਾ ਚਾਹੀਦਾ ਔਰ ਜਿਵੇਂ ਪਹਿਲਾਂ ਸੀ ਕਿ ਜੇ ਕੰਮ ਨਹੀਂ ਤਾਂ ਉਹਨਾਂ ਨੂੰ ਰੁਜ਼ਗਾਰ ਭੱਤਾ ਜਿਹੜਾ ਮਿਲਣਾ ਚਾਹੀਦਾ। ਇਹ ਬੀਜੇਪੀ ਦੀ ਇਸ ਨਵੇਂ ਐਕਟ ਨੇ ਬੰਦ ਕਰ ਦਿੱਤਾ ਗਿਆ ਔਰ 60 ਦਿਨ ਜਿਹੜਾ ਕੰਮ ਨਹੀਂ ਚੱਲੂਗਾ, ਬੀਜੇਪੀ ਨੇ ਕਿਹਾ। ਇਹ ਵੀ ਲੋਕਾਂ ਦੇ ਨਾਲ ਬਹੁਤ ਵੱਡਾ ਫਰਾਡ ਕੀਤਾ, ਧੋਖਾ ਕੀਤਾ ਗਿਆ। ਦੂਜਾ ਇਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਚੀਜ਼ਾਂ, ਸਕੀਮਾਂ ਇੱਥੇ ਇੱਥੇ ਬਹੁਤ ਸਾਰੀਆਂ ਚੀਜ਼ਾਂ ਨੂੰ ਕੱਢ ਕੇ ਇੱਥੇ ਮਨਰੇਗਾ ਵਾਲੇ ਕੰਮ ਨਹੀਂ ਕਰਨਗੇ। ਦੂਜਾ ਕਿ 60% ਪੈਸਾ ਕੇਂਦਰ ਦੇਊ, 40% punjab sarkar। Punjab sarkar ਕਿੱਥੋਂ ਦੇਊ? punjab sarkar ਤਾਂ ਪਹਿਲਾਂ ਹੀ 4.5 ਲੱਖ ਕਰੋੜ ਦੀ ਕਰਜ਼ਾਈ ਹੈ ਔਰ ਫਿਰ ਮਨਜ਼ੂਰੀ punjab sarkar ਕੇਂਦਰ ਤੋਂ ਲਊਗੀ ਤਾਂ ਮਨਰੇਗਾ ਦਾ ਕੰਮ ਚੱਲੂਗਾ। ਸੋ ਇੱਕ ਤਰ੍ਹਾਂ ਨਾਲ ਟੇਢੇ ਢੰਗ ਨਾਲ ਮਨਰੇਗਾ ਨੂੰ ਖਤਮ ਕਰਨ ਵਾਲਾ ਕੰਮ ਜਿਹੜਾ ਉਹਨਾਂ ਨੇ ਕੀਤਾ, ਕਿਉਂਕਿ ਮਨਰੇਗਾ ਦੇ ਜਿਹੜੇ ਮਜ਼ਦੂਰ ਹੈਗੇ ਆ ਉਹ ਹੋਰ ਬਹੁਤ ਸਾਰੇ ਐਸੇ ਮਜ਼ਦੂਰ ਆ ਜਿਹੜੇ ਵਿਚਾਰੇ ਹੋਰ ਕੋਈ ਕੰਮ ਕਰ ਨਹੀਂ ਸਕਦੇ। ਸੋ ਉਹਨਾਂ ਦੇ ਲਈ ਇੱਕ ਮਿਨੀਮਮ ਵੇਜ 346 ਰੁਪਏ ਮਿਨੀਮਮ ਵੇਜ ਹੈ, ਜਿਵੇਂ ਮਿਨੀਮਮ ਵੇਜ ਤੈਅ ਹੁੰਦਾ ਸੀ ਤੇ ਇਹ ਬੀਜੇਪੀ ਨੇ ਇਹ ਨਵੇਂ ਐਕਟ ਦੇ ਵਿੱਚ ਇਹ ਸ਼ਰਤ ਖਤਮ ਕਰਤੀ। ਪਰ ਅਸੀਂ ਚਾਹੁੰਦੇ ਹਾਂ ਕਿ ਮਨਰੇਗਾ ਦਾ ਕੰਮ 800 ਦਿਨ 800 ਰੁਪਈਆ ਦਿਹਾੜੀ ਦੇ ਨਾਲ 200 ਦਿਨ ਚਲਾਇਆ ਜਾਣਾ ਚਾਹੀਦਾ। ਮਨਰੇਗਾ ਮਜ਼ਦੂਰਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਪ੍ਰਬੰਧ ਕਰਨਾ ਚਾਹੀਦਾ। ਮਨਰੇਗਾ ਮਜ਼ਦੂਰਾਂ ਦੇ ਲਈ ਜਿਹੜਾ ਜੀਵਨ ਬੀਮਾ, ਸਿਹਤ ਬੀਮਾ ਹੋਣਾ ਚਾਹੀਦਾ। ਮਨਰੇਗਾ ਦਾ ਕੰਮ ਕਾਂਗਰਸ ਪਾਰਟੀ ਚਾਹੁੰਦੀ ਹੈ ਕਿ ਅਸੀਂ ਨਗਰ ਪੰਚਾਇਤਾਂ ਦੇ ਵਿੱਚ, ਨਗਰ ਨਿਗਮਾਂ ਦੇ ਵਿੱਚ, ਮੰਡੀਆਂ ਦੇ ਵਿੱਚ ਵੀ ਇਹ ਚਾਲੂ ਕਰਾਂਗੇ। ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਸਾਰੇ ਪਿੰਡਾਂ ਨੂੰ ਨਗਰ ਪੰਚਾਇਤਾਂ ਬਣਾ ਦਿੱਤਾ ਗਿਆ ਤੇ ਉੱਥੋਂ ਮਨਰੇਗਾ ਦਾ ਕੰਮ ਜਿਹੜਾ ਹੈ ਉਹ ਖਤਮ ਹੋ ਗਿਆ। ਸੋ ਇਸ ਕਰਕੇ ਉੱਥੇ ਦੁਬਾਰਾ ਮਨਰੇਗਾ ਦਾ ਕੰਮ, ਮਨਰੇਗਾ ਵਰਗੀ ਸਕੀਮ ਸ਼ਹਿਰਾਂ ਦੇ ਵਿੱਚ ਵੀ ਕਾਂਗਰਸ ਪਾਰਟੀ ਲੈ ਕੇ ਆਊਗੀ। ਇਸ ਗੱਲ ਲਈ ਅਸੀਂ ਕੰਮ ਕਰ ਰਹੇ ਹਾਂ ਔਰ ਮਨਰੇਗਾ ਨੂੰ ਬਚਾਉਣ ਦੇ ਲਈ, ਮਜ਼ਦੂਰਾਂ ਦੇ ਇਸ ਰੋਜ਼ਗਾਰ ਗਰੰਟੀ ਸਕੀਮ ਨੂੰ ਬਚਾਉਣ ਦੇ ਲਈ ਕਾਂਗਰਸ ਪਾਰਟੀ ਵੱਲੋਂ ਦੇਸ਼ ਵਿਆਪੀ ਅੰਦੋਲਨ ਸ਼ੁਰੂ ਕੀਤਾ ਜਾ ਰਿਹਾ। ਮੈਂ ਦੇਸ਼ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਓ ਆਪਾਂ ਸਾਰੇ ਇਕੱਠੇ ਹੋ ਕੇ ਸੰਵਿਧਾਨ ਨੂੰ ਬਚਾਉਣ ਲਈ, ਲੋਕਤੰਤਰ ਨੂੰ ਬਚਾਉਣ ਲਈ, ਮਨਰੇਗਾ ਐਕਟ ਨੂੰ ਬਚਾਉਣ ਦੇ ਲਈ, ਰੋਜ਼ਗਾਰ ਗਰੰਟੀ ਸਕੀਮ ਨੂੰ ਬਚਾਉਣ ਦੇ ਲਈ ਆਪਾਂ ਰਾਹੁਲ ਗਾਂਧੀ ਜੀ, ਖੜਗੇ ਸਾਹਿਬ ਦੀ, ਸੋਨੀਆ ਗਾਂਧੀ ਸਭ ਉਹਨਾਂ ਦੀ ਅਪੀਲ ਨੂੰ ਮੰਨ ਕੇ ਦੇਸ਼ ਵਿਆਪੀ ਅੰਦੋਲਨ ਦੇ ਵਿੱਚ ਆਪਾਂ ਸ਼ਾਮਲ ਹੋਈਏ।
ਗਹਿਰੀ ਸਾਹਿਬ, ਕੁਝ ਥਾਵਾਂ ਇਹੋ ਜਿਹੀਆਂ ਜਿੱਥੇ ਕਿ SC BC ਦੇ ਲੋਕਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ, ਭਾਵੇਂ ਧਾਰਮਿਕ ਥਾਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਦੇਖੋ ਇੱਕ ਚੀਜ਼ ਹੈਗੀ ਹੈ ਕਿ ਦੇਸ਼ ਭਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਬਹੁਤ ਸਾਰੀਆਂ ਸਟੇਟਾਂ 'ਚ ਇਹਨਾਂ ਦੀ ਸਰਕਾਰ ਹੈ। ਇਹ ਕਹਿੰਦੇ ਜੀ ਅਸੀਂ ਮਨਰੇਗਾ ਵਾਸਤੇ ਸਕੀਮ ਲੈ ਕੇ ਆਏ। ਮੈਂ ਇਹਨਾਂ ਨੂੰ, ਭਾਰਤੀ ਜਨਤਾ ਪਾਰਟੀ ਨੂੰ ਪੁੱਛਣਾ ਚਾਹੁੰਦਾ, ਬਹੁਤ ਸਾਰੇ ਮੰਦਰ ਐਸੇ ਹੈ ਜਿਹੜਾ ਮੰਦਰਾਂ ਦੇ ਵਿੱਚ ਰਾਸ਼ਟਰਪਤੀ ਨੂੰ ਵੀ ਜਾਣ ਦਿੱਤਾ, ਸ਼ਡਿਊਲ ਕਾਸਟ ਰਾਸ਼ਟਰਪਤੀ ਨੂੰ ਜਾਣ ਨਹੀਂ ਦਿੱਤਾ ਗਿਆ। ਤੋ ਮੈਂ ਅਪੀਲ ਕਰਨਾ ਚਾਹੂੰਗਾ ਕਿ ਜਿਹੜੇ ਵਾਲਮੀਕੀ ਸਮਾਜ ਨਾਲ ਸਫਾਈ ਕਰਮਚਾਰੀ ਸਾਡੇ ਭਾਈ ਹੈ, ਸਫਾਈ ਕਰਮਚਾਰੀ ਜਾਂ ਮਜ਼ਦੂਰ ਵਰਗ ਦੇ ਵਿੱਚ ਕੰਮ ਕਰਦੇ ਹੈ, ਜਿਹੜੇ ਮੰਦਰਾਂ ਦੇ ਵਿੱਚ, ਕਿਸੇ ਵੀ ਧਾਰਮਿਕ ਸਥਾਨ ਦੇ ਵਿੱਚ, ਕਿਸੇ ਵੀ ਜਗ੍ਹਾ ਤੇ ਜੇ ਉੱਥੇ ਮੱਥਾ ਟੇਕਣ ਦੀ ਇਜਾਜ਼ਤ ਨਹੀਂ ਹੈਗੀ, ਤਾਂ ਉੱਥੇ ਸਫਾਈ ਕਰਮਚਾਰੀਆਂ ਨੂੰ ਉਹਨਾਂ ਮੰਦਰਾਂ ਦੇ ਵਿੱਚ, ਉਹਨਾਂ ਧਾਰਮਿਕ ਜਗ੍ਹਾ ਦੇ ਵਿੱਚ ਆਪਣਾ ਕੰਮ ਕਰਨਾ ਬੰਦ ਕਰ ਦੇਣਾ ਚਾਹੀਦਾ ਔਰ ਮਜ਼ਦੂਰਾਂ ਨੂੰ ਉਹਨਾਂ ਦੇ ਨਿਰਮਾਣ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਬਣ ਕੇ ਤਿਆਰ ਹੋ ਜਾਂਦਾ ਫਿਰ ਤੁਸੀਂ ਮੱਥਾ ਨਹੀਂ ਉੱਥੇ ਟੇਕ ਸਕਦੇ। ਇਸ ਕਰਕੇ ਸਫਾਈ ਕਰਮਚਾਰੀ ਤੇ ਮਜ਼ਦੂਰ, ਨਿਰਮਾਣ ਵਿਭਾਗ ਦੇ ਮਿਸਤਰੀ ਆ, ਸਾਰੇ ਲੋਕਾਂ ਨੂੰ ਉਹਨਾਂ ਇਹੋ ਜਿਹੇ ਮੰਦਰਾਂ ਦੇ ਵਿੱਚ ਕੰਮ ਜਿਹੜਾ ਨਹੀਂ ਕਰਨਾ ਚਾਹੀਦਾ, ਮੇਰੀ ਇਹ ਅਪੀਲ ਹੈ। ਔਰ ਉਹਨਾਂ ਮੰਦਰਾਂ ਦੇ ਪ੍ਰਬੰਧਾਂ ਦੇ ਜਿਹੜੇ ਪੁਜਾਰੀ ਹੈ, ਜਿਹੜੇ ਹੋਰ ਹੈ, ਉਹਨਾਂ ਦੇ ਖਿਲਾਫ ਐਟਰੋਸਿਟੀ ਐਕਟ ਦੇ ਤਹਿਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਬੀਜੇਪੀ ਇਸ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ, ਬਲਕਿ ਲੋਕਾਂ ਨੂੰ ਹੋਰ ਮਸਲਿਆਂ ਵਿੱਚ ਉਲਝਾ ਕੇ ਗੱਦੀ ਕਿਤੇ ਰਾਹੁਲ ਜੀ ਨੇ ਮੁਹਿੰਮ ਚਲਾਈ ਸੀ ਵੋਟ ਚੋਰ ਗੱਦੀ ਛੋੜ, ਇਹਨੂੰ ਡਾਇਵਰਟ ਧਿਆਨ ਲੋਕਾਂ ਦਾ ਕਰਨ ਵਾਸਤੇ ਮਨਰੇਗਾ ਸਕੀਮ ਖਤਮ ਕਰਤੀ। ਜੇ ਭਾਈ ਮਨਰੇਗਾ ਨਾ ਬਚਾ ਸਕੇ ਤਾਂ ਫਿਰ ਆਰਟੀਆਈ ਵੀ ਖਤਮ ਹੋਊਗੀ, ਫਿਰ ਮਿਡ ਡੇ ਮੀਲ ਵੀ ਖਤਮ ਹੋਊਗੀ, ਫਿਰ ਫੂਡ ਸਿਕਿਉਰਿਟੀ, ਜਿੰਨੇ ਵੀ ਐਕਟ ਕਾਂਗਰਸ ਪਾਰਟੀ ਲੈ ਕੇ ਆਈ ਸੀ, ਇਹ ਬੀਜੇਪੀ ਸਾਰਿਆਂ ਨੂੰ ਖਤਮ ਕਰੂਗੀ। ਸੋ ਮੈਂ ਇੱਕ ਵਾਰ ਫਿਰ ਮੈਂ ਅਪੀਲ ਕਰਨਾ ਚਾਹੂੰਗਾ, ਜਿਨ੍ਹਾਂ ਮੰਦਰਾਂ ਦੇ ਵਿੱਚ, ਜਿੰਨੇ ਵੀ ਧਰਮ ਸਥਾਨਾਂ ਦੇ ਵਿੱਚ ਜਿੱਥੇ ਵੀ ਵਿਤਕਰਾ ਹੁੰਦਾ ਹੈ, ਉੱਥੇ ਸ਼ਡਿਊਲ ਕਾਸਟ ਲੋਕਾਂ ਨੂੰ ਕੰਮ ਕਰਨ ਵਾਸਤੇ, ਸਫਾਈ ਦਾ ਕੰਮ ਕਰਨ ਵਾਸਤੇ, ਨਿਰਮਾਣ ਦਾ ਕੰਮ ਕਰਨ ਵਾਸਤੇ ਨਹੀਂ ਜਾਣਾ ਚਾਹੀਦਾ।